ਜਹਾਜ਼ ਹਾਦਸੇ ਤੋਂ ਬਾਅਦ ਹੁਣ ਸਮੁੰਦਰ ਦੇ ਵਿੱਚ ਕਿਸ਼ਤੀ ਪਲਟਣ ਦੇ ਨਾਲ ਵੱਡਾ ਹਾਦਸਾ ਵਾਪਰਿਆ। ਐਤਵਾਰ ਨੂੰ ਯਮਨ ਦੇ ਤਟਵਰਤੀ ਪਾਣੀਆਂ ਦੇ ਵਿੱਚ ਇੱਕ ਕਿਸ਼ਤੀ ਪਲਟ ਗਈ। ਸੰਯੁਕਤ ਰਾਸ਼ਟਰ ਪ੍ਰਵਾਸ ਏਜੰਸੀ ਦਾ ਕਹਿਣਾ ਹੈ ਕਿ ਕਿਸ਼ਤੀ ਹਾਦਸੇ ਦੇ ਵਿੱਚ ਅਠਾਹਠ ਅਫਰੀਕੀ ਪ੍ਰਵਾਸੀਆਂ ਦੀ ਮੌਤ ਹੋ ਗਈ ਹੈ, ਚੁਹੱਤਰ ਲਾਪਤਾ ਹੋ ਗਏ ਨੇ ਤੇ ਬਾਰਾਂ ਪ੍ਰਵਾਸੀਆਂ ਨੂੰ ਬਚਾਉਣ ਦੀ ਖਬਰ ਹੈ। ਇਹ ਦੁਖਾਂਤ ਯਮਨ ਦੇ ਤੱਟ ਤੇ ਜਹਾਜ਼ ਡੁੱਬਣ ਦੀ ਲੜੀ ਦੇ ਵਿੱਚ ਤਾਜ਼ਾ ਹੈ, ਜਿਸ ਦੇ ਵਿੱਚ ਸੈਂਕੜੇ ਅਫਰੀਕੀ ਪ੍ਰਵਾਸੀ ਮਾਰੇ ਗਏ ਨੇ, ਜੋ ਸੰਘਰਸ਼ ਅਤੇ ਗਰੀਬੀ ਤੋਂ ਭੱਜ ਰਹੇ ਨੇ ਤੇ ਅਮੀਰ ਖਾੜੀ ਅਰਬ ਦੇਸ਼ਾਂ ਤੱਕ ਪਹੁੰਚਣ ਦੀ ਉਮੀਦ ਕਰ ਰਹੇ ਨੇ। ਜਾਣਕਾਰੀ ਮੁਤਾਬਕ ਯਮਨ ਦੇ ਵਿੱਚ ਅੰਤਰਰਾਸ਼ਟਰੀ ਪ੍ਰਵਾਸ ਸੰਗਠਨ ਦੇ ਮੁਖੀ ਨੇ ਕਿਹਾ ਕਿ ਇੱਕ ਸੌ ਚੁਰੰਜਾ ਇਥੋਪੀਆਈ ਪ੍ਰਵਾਸੀਆਂ ਨੂੰ ਲੈ ਕੇ ਜਾ ਰਿਹਾ ਜਹਾਜ਼ ਐਤਵਾਰ ਤੜਕੇ ਦੱਖਣੀ ਯਮਨ ਦੇ ਅਬਿਆਨ ਪ੍ਰਾਂਤ ਦੇ ਅਦਨ ਦੀ ਖਾੜੀ ਦੇ ਵਿੱਚ ਡੁੱਬ ਗਿਆ। ਉਹਨਾਂ ਨੇ ਕਿਹਾ ਕਿ ਖਾਨਪੁਰ ਜ਼ਿਲ੍ਹੇ ਦੇ ਵਿੱਚ ਚੁਰੰਜਾ ਪ੍ਰਵਾਸੀਆਂ ਦੀਆਂ ਲਾਸ਼ਾਂ ਵਹਿ ਗਈਆਂ ਨੇ ਤੇ ਚੌਦਾਂ ਹੋਰ ਮ੍ਰਿਤਕ ਪਾਏ ਗਏ ਨੇ। ਉਹਨਾਂ ਨੂੰ ਯਮਨ ਦੇ ਦੱਖਣੀ ਤੱਟ ਤੇ ਸੂਬਾਈ ਰਾਜਧਾਨੀ ਅਬਿਆਨ ਦੇ ਜ਼ਿੰਜੀਬਾਰ ਦੇ ਵਿੱਚ ਇੱਕ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਲਿਜਾਇਆ ਗਿਆ। ਉਹਨਾਂ ਨੇ ਕਿਹਾ ਕਿ ਜਹਾਜ਼ ਤੋਂ ਸਿਰਫ ਬਾਰਾਂ ਪ੍ਰਵਾਸੀ ਬਚੇ ਨੇ ਤੇ ਬਾਕੀ ਲਾਪਤਾ ਨੇ ਤੇ ਉਹਨਾਂ ਨੂੰ ਮ੍ਰਿਤਕ ਮੰਨਿਆ ਗਿਆ ਹੈ। ਅਭਿਆਨ ਸੁਰੱਖਿਆ ਡਾਇਰੈਕਟੋਰੇਟ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਮ੍ਰਿਤਕਾਂ ਤੇ ਲਾਪਤਾ ਪ੍ਰਵਾਸੀਆਂ ਦੀ ਵੱਡੀ ਗਿਣਤੀ ਨੂੰ ਵੇਖਦੇ ਹੋਏ ਖੋਜ ਅਤੇ ਬਚਾਅ ਕਾਰਜ ਵਿਆਪਕ ਸਨ। ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਤੱਟ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਬਹੁਤ ਸਾਰੀਆਂ ਲਾਸ਼ਾਂ ਪਈਆਂ ਮਿਲੀਆਂ ਨੇ। ਇੱਕ ਦਹਾਕੇ ਤੋਂ ਵੱਧ ਦੇ ਸਮੇਂ ਤੋਂ ਘਰੇਲੂ ਯੁੱਧ ਦੇ ਬਾਵਜੂਦ ਯਮਨ ਪੂਰਬੀ ਅਫਰੀਕਾ ਤੇ ਹਾਰਨ ਆਫ ਅਮਰੀਕਾ ਤੋਂ ਖਾੜੀ ਅਰਬ ਦੇਸ਼ਾਂ ਦੇ ਵਿੱਚ ਕੰਮ ਦੀ ਭਾਲ ਕਰਨ ਵਾਲੇ ਪ੍ਰਵਾਸੀਆਂ ਦੇ ਲਈ ਇੱਕ ਪ੍ਰਮੁੱਖ ਰਸਤਾ ਬਣਿਆ ਹੋਇਆ ਹੈ। ਤਸਕਰ ਅਕਸਰ ਹੀ ਇਹਨਾਂ ਪ੍ਰਵਾਸੀਆਂ ਨੂੰ ਲਾਲ ਸਾਗਰ ਜਾਂ ਫਿਰ ਅਦਨ ਦੀ ਖਾੜੀ ਦੇ ਵਿੱਚ ਖਤਰਨਾਕ ਭੀੜ ਭੜੱਕੇ ਵਾਲੀਆਂ ਕਿਸ਼ਤੀਆਂ ਤੇ ਲੈ ਕੇ ਜਾਂਦੇ ਨੇ। ਆਈ ਓ ਐਮ ਦੇ ਮੁਤਾਬਕ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਯਮਨ ਦੇ ਤੱਟ ਤੇ ਜਹਾਜ਼ ਹਾਦਸਿਆਂ ਦੇ ਵਿੱਚ ਸੈਂਕੜੇ ਪ੍ਰਵਾਸੀ ਮਾਰੇ ਗਏ ਨੇ ਜਾਂ ਫਿਰ ਲਾਪਤਾ ਹੋ ਗਏ ਨੇ। ਇਸ ਵਿੱਚ ਮਾਰਚ ਵੀ ਸ਼ਾਮਲ ਹੈ, ਜਦੋਂ ਯਮਨ ਅਤੇ ਜਿਬੂਤੀ ਦੇ ਤੱਟ ਤੇ ਚਾਰ ਕਿਸ਼ਤੀਆਂ ਪਲਟਣ ਤੋਂ ਬਾਅਦ ਦੋ ਪ੍ਰਵਾਸੀਆਂ ਦੀ ਮੌਤ ਹੋ ਗਈ ਸੀ ਤੇ ਇੱਕ ਸੌ ਛਿਆਸੀ ਹੋਰ ਲਾਪਤਾ ਹੋ ਗਏ ਸਨ। ਲਗਾਤਾਰ ਜਹਾਜ਼ ਹਾਦਸੇ ਵਾਪਰਨ ਦੀਆਂ ਖਬਰਾਂ ਮਿਲ ਰਹੀਆਂ ਸਨ, ਇਸੇ ਕਰਕੇ ਲੋਕ ਪਹਿਲਾਂ ਹੀ ਡਰੇ ਹੋਏ ਸਨ, ਪਰ ਹੁਣ ਇਹ ਜੋ ਨਵਾਂ ਕਿਸ਼ਤੀ ਹਾਦਸਾ ਵਾਪਰਿਆ, ਇਸ ਨੇ ਲੋਕਾਂ ਦੀ ਰੂਹ ਨੂੰ ਧੁਰ ਅੰਦਰ ਤੱਕ ਕੰਬਾ ਕੇ ਰੱਖ ਦਿੱਤਾ ਹੈ, ਕਿਉਂਕਿ ਇਸ ਕਿਸ਼ਤੀ ਦੇ ਵਿੱਚ ਅਠਾਹਠ ਅਫਰੀਕੀ ਦੱਸੇ ਗਏ ਨੇ ਜਿਨ੍ਹਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ ਤੇ ਚੁਹੱਤਰ ਲੋਕ ਹੋਰ ਲਾਪਤਾ ਦੱਸੇ ਗਏ ਨੇ। ਹਾਲਾਂਕਿ ਜੋ ਬਾਰਾਂ ਪ੍ਰਵਾਸੀ ਸੀ ਉਹਨਾਂ ਨੂੰ ਬਚਾਉਣ ਦੀ ਖਬਰ ਹੈ। ਲੋਕ ਆਪਣੇ ਸੁਨਹਿਰੀ ਭਵਿੱਖ ਦੇ ਲਈ ਤੇ ਰੋਜ਼ੀ ਰੋਟੀ ਦੀ ਭਾਲ ਦੇ ਲਈ ਗਲਤ ਤਰੀਕਿਆਂ ਦੇ ਨਾਲ ਦੂਜੇ ਦੇਸ਼ਾਂ ਦੇ ਵਿੱਚ ਦਾਖਲ ਹੁੰਦੇ ਨੇ, ਪਰ ਕਈ ਵਾਰ ਹਾਦਸੇ ਦਾ ਸ਼ਿਕਾਰ ਵੀ ਹੋ ਜਾਂਦੇ ਨੇ। ਅਜਿਹਾ ਹੀ ਇੱਕ ਇਹ ਹਾਦਸਾ ਵਾਪਰਿਆ ਜਿੱਥੇ ਅਰਬ ਖਾੜੀ ਦੇ ਵਿੱਚ ਇਹ ਜੋ ਵੱਡਾ ਹਾਦਸਾ ਵਾਪਰਿਆ, ਜਿੱਥੇ ਅਠਾਹਠ ਅਫਰੀਕੀਆਂ ਦੇ ਮਾਰੇ ਜਾਣ ਦੀ ਖਬਰ ਹੈ। ਅੱਧੇ ਲੋਕ ਜੋ ਹੈ ਨੇ ਉਹ ਗੁੰਮਸ਼ੁਦਾ ਹੋ ਗਏ ਨੇ, ਲਾਪਤਾ ਹੋ ਗਏ ਨੇ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ, ਪਰ ਸਿਰਫ ਬਾਰਾਂ ਪ੍ਰਵਾਸੀ ਅਜਿਹੇ ਨੇ ਜਿਨ੍ਹਾਂ ਨੂੰ ਬਚਾ ਲਿਆ ਗਿਆ ਹੈ, ਕਿਉਂਕਿ ਕਿਸ਼ਤੀ ਪਲਟਣ ਤੋਂ ਬਾਅਦ ਉਹਨਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਸੀ, ਜਿੱਥੇ ਉਹਨਾਂ ਨੂੰ ਬਚਾਉਣ ਦੀ ਖਬਰ ਹੈ।